ਲਓ ਜੀ ਦੋਸਤੋ, ਆਪਣੀ ਦੁਕਾਨ ਦੇ ਵਿੱਚ ਇਹ ਚੀਜ਼ਾਂ ਪਈਆਂ, ਹਜੇ ਤੱਕ ਸਾਂਭੀਆਂ ਹੋਈਆਂ ਨੇ। ਡੈਕ ਵੀ ਚੱਲਦਾ ਆਪਣੇ ਕੋਲੇ। ਥੋੜ੍ਹੀਆਂ ਜਿਹੀਆਂ ਰੱਖੀਆਂ ਹੋਈਆਂ ਆਪਾਂ ਵੈਸੇ ਸ਼ੌਂਕ ਵਜੋਂ। ਆਪਣੇ ਡੱਬੇ ਦੋ ਤਿੰਨ ਭਰੇ ਪਏ ਆ ਥੱਲੇ ਹੋਰ ਵੀ। ਜਿਹੜੇ ਬਾਈ ਨੂੰ ਇਹ ਸਮਾਂ, ਜਿਹੜੇ ਵੀਰਾਂ ਨੂੰ ਪਤਾ ਵੀ ਇਹਨੂੰ ਜ਼ਰੂਰ ਯਾਦ ਕਰਨਗੇ, ਦੇਖਣਗੇ ਵੀ ਆਹ ਚੀਜ਼ ਕੋਈ ਹੁੰਦੀ ਸੀ ਕਦੇ। ਹੁਣ ਤਾਂ ਚਲ ਆਹ ਚੀਜ਼ਾਂ ਆ ਗਈਆਂ ਸਾਰੀਆਂ ਨਵੀਆਂ, ਨਵਾਂ ਸਿਸਟਮ, ਨਵੇਂ ਹਨਾ ਗੁੱਡੀਆਂ, ਨਵੇਂ ਪਟੋਲੇ ਦੋਸਤੋ। ਹਾਂ ਬਈ, ਕਿਵੇਂ ਆ? ਠੀਕ ਆ?
ਹਾਂ, ਬੈਟਰੀ।
ਆ ਜਾ, ਤੇਰੀ ਬੈਟਰੀ ਯਾਰ ਮੰਗਾ ਲਈ ਸੀ ਬਾਈ, ਪਰ ਪਾਈ ਨਹੀਂ ਗਈ, ਟਾਈਮ ਨਹੀਂ ਲੱਗਿਆ ਐਵੇਂ ਕਹਾਂ ਤੈਨੂੰ।